ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
May I have your attention, please? Train number one one zero five eight Amritsar Mumbai Chhatrapati Panipat New Delhi Mathura Junction के रास्ते मुंबई छत्रपति शिवाजी महाराज टर्मिनस को जाने वाली कुछ ही समय में प्लेटफॉर्म नंबर एक पर आएगी। कृपया ध्यान दीजिए, एक एक जीरो पाँच आठ Amritsar Mumbai Chhatrapati Shivaji Maharaj terminus express Amritsar ਤੋਂ ਚੱਲ Ambala Panipat New Delhi Mathura junction के रास्ते मुंबई छत्रपति शिवाजी महाराज टर्मिनस ਨੂੰ ਜਾਣ ਪਲੇਟਫਾਰਮ ਨੰਬਰ ਇੱਕ ਤੇ ਆ। May I have your attention, please? Train number one one zero five eight Amritsar ਗੱਡੀ ਨੰਬਰ ਇੱਕ ਇੱਕ ਜ਼ੀਰੋ ਪੰਜ ਅੱਠ Amritsar Mumbai Chhatrapati Shivaji Maharaj terminus express Amritsar ਤੋਂ ਚੱਲ Ambala Panipat New Delhi Mathura junction के रास्ते मुंबई छत्रपति शिवाजी महाराज टर्मिनस ਨੂੰ ਜਾਣ ਪਲੇਟਫਾਰਮ ਨੰਬਰ ਇੱਕ ਤੇ ਆ। May I have your attention, please? Train number one one zero five eight
ਜਿਹੜੇ ਚੈਕਿੰਗ ਦੀ ਉਹ ਬਾਰੇ ਦੱਸੋ, ਚੈਕਿੰਗ ਦੀ।
ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ Punjab ਪਟਿਆਲਾ, ਮਾਨਯੋਗ ਏਏਜੀ ਸਾਹਿਬ ਜੀਆਰਪੀ Punjab ਪਟਿਆਲਾ ਦੇ ਆਦੇਸ਼ ਅਨੁਸਾਰ ਅੱਜ ਅਸੀਂ ਰੇਲਵੇ ਸਟੇਸ਼ਨ ਪਟਿਆਲਾ ਤੇ ਮੁਸਾਫਰਖਾਨਾ, ਰੇਲਵੇ ਬਿਲਡਿੰਗ, ਪਾਰਕਿੰਗ ਏਰੀਆ ਅਤੇ ਆਸ-ਪਾਸ ਪਏ ਸਮਾਨ ਦੀ ਚੈਕਿੰਗ ਕੀਤੀ ਹੈ। ਚੈਕਿੰਗ ਦੌਰਾਨ ਸਾਨੂੰ ਕੋਈ ਸ਼ੱਕੀ ਜਾਂ ਲਵਾਰਸ ਵਸਤੂ ਨਹੀਂ ਮਿਲੀ। ਇਸ ਤੋਂ ਇਲਾਵਾ ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਸਾਈਡ ਜਾਣ ਲਈ ਗੱਡੀ ਦਾਦਰ ਐਕਸਪ੍ਰੈਸ ਦੀ ਚੈਕਿੰਗ ਕੀਤੀ। ਮੁਸਾਫਰਾਂ ਦੇ ਸਮਾਨ ਨੂੰ ਚੈੱਕ ਕੀਤਾ ਗਿਆ, ਕੋਈ ਵੀ ਸ਼ੱਕੀ ਜਾਂ ਲਵਾਰਸ ਵਸਤੂ ਨਹੀਂ ਮਿਲੀ। ਜੋ ਆਮ ਪਬਲਿਕ ਨੂੰ ਸੁਚੇਤ ਕੀਤਾ ਗਿਆ ਵੀ ਜਦੋਂ ਵੀ ਸਫ਼ਰ ਕਰਦੇ ਨੇ, ਆਸ-ਪਾਸ ਧਿਆਨ ਰੱਖਣ, ਜੇਕਰ ਕੋਈ ਉਹਨਾਂ ਨੂੰ ਸ਼ੱਕੀ ਵਸਤੂ ਮਿਲੇ ਜਾਂ ਕੋਈ ਸ਼ੱਕੀ ਐਕਟੀਵਿਟੀ ਵਾਲਾ ਵਿਅਕਤੀ ਮਿਲਦਾ ਹੈ ਤਾਂ ਤੁਰੰਤ ਰੇਲਵੇ ਸਟਾਫ ਨੂੰ, ਜੀਆਰਪੀ ਸਟਾਫ ਨੂੰ, ਆਰਪੀਐਫ ਸਟਾਫ ਨੂੰ ਇਸ ਬਾਰੇ ਸੂਚਿਤ ਕਰਨ ਤਾਂ ਜੋ ਉਸ ਸੰਬੰਧੀ ਤੁਰੰਤ ਕਾਰਵਾਈ ਕੀਤੀ ਜਾ ਸਕੇ। ਇਸ ਤੋਂ ਇਲਾਵਾ ਮੁਸਾਫਰਾਂ ਨੂੰ ਆਪਣੇ ਸਮਾਨ ਦੀ, ਮੋਬਾਈਲ, ਗਹਿਣਿਆਂ ਦੀ, ਬਟੂਏ, ਪਰਸ ਆਦਿ ਸੰਭਾਲ ਕਰਨ ਵਾਸਤੇ ਹਦਾਇਤ ਕੀਤੀ ਗਈ। ਕਿਹਾ ਗਿਆ ਕਿ ਇਹਨਾਂ ਦਾ ਧਿਆਨ ਰੱਖਿਆ ਜਾਵੇ। ਦੇਖੋ ਜੀ, ਪੁਲਿਸ ਤਾਂ ਹੁਣ ਹਰ ਮੁਸਾਫਰ ਦੇ ਮਗਰ ਮਗਰ ਤਾਂ ਨਹੀਂ ਖੜ੍ਹ ਨਹੀਂ ਸਕਦੀ ਜੀ। ਹਰ ਇੱਕ ਮੁਸਾਫਰ ਨੇ ਆਪਣੇ ਸਮਾਨ ਦਾ ਖੁਦ ਧਿਆਨ ਰੱਖਣਾ ਹੈ। ਇਹਨਾਂ ਸੰਬੰਧੀ ਹਦਾਇਤਾਂ ਕੀਤੀਆਂ ਗਈਆਂ।
ਸਰ, ਇੱਕ ਜਿਵੇਂ ਕੋਈ ਚੀਜ਼ਾਂ ਅਗਰ ਮਿਲਦੀਆਂ ਨੇ ਜਿਹੜੀ ਸ਼ੱਕੀ ਹਾਲਾਤ ਦੇ ਵਿੱਚ ਹੈ, ਉਹਨਾਂ ਨੂੰ ਜਮ੍ਹਾਂ ਕਰਾਓ ਜਾਂ ਫਿਰ ਪੁਲਿਸ ਨੂੰ ਇਨਫੋਰਮ ਕਰੋ, ਕਿਸ ਤਰ੍ਹਾਂ ਕਹੋਗੇ?
ਨਹੀਂ, ਦੇਖੋ ਜੀ, ਜੇਕਰ ਮੁਸਾਫਰ ਨੂੰ ਕਿਸੇ ਨੂੰ ਕੋਈ ਸ਼ੱਕੀ ਜਾਂ ਲਵਾਰਸ ਵਸਤੂ ਮਿਲਦੀ ਹੈ, ਉਹ ਪੁਲਿਸ ਨੂੰ ਇਤਲਾਹ ਦੇਵੇਗਾ ਤਾਂ ਪੁਲਿਸ ਉਸ ਸੰਬੰਧੀ ਖੁਦ ਬਣਦੀ ਕਾਰਵਾਈ ਕਰੂ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.